ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਲ ਖੁਰਦ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਤੇ ਇੱਕੋ ਝੋਟੀ ਅੱਜ ਤੁਹਾਨੂੰ ਦਿਖਾਉਣੀ ਆ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਸਾਰੇ ਵੀਰ ਭਰਾਵਾਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਉਹਦੇ ਨਾਲ ਹੀ ਵੇਖੀ ਫਿਰ ਨੀਲੀ ਦੀ ਝੋਟੀ?
ਵੇਖੀ ਵੇਖੀ ਜੀ, ਬਹੁਤ ਸਹਿਯੋਗ ਦਿੱਤਾ ਵੀਰ ਭਰਾਵਾਂ ਨੇ, ਸਾਰੇ ਭੈਣ ਭਰਾਵਾਂ ਨੇ ਬਹੁਤ ਹੀ ਵਧੀਆ ਸਹਿਯੋਗ ਦਿੱਤਾ ਵਾ, ਬਹੁਤ ਵੀਡੀਓ ਚੱਲੀ ਜੀ ਆਪਣੀ।
ਅੱਛਾ।
ਹਾਲੇ ਤੀਕਾ ਬਾਬਾ ਜੀ ਫੋਨ ਆਉਣ ਡੇ ਆ, ਬਠਿੰਡੇ ਤੀਕਾਂ ਦੇ ਫੋਨ ਆਉਣ ਡੇ।
ਅੱਛਾ, ਫੋਨ ਅਜੇ ਤੱਕ ਆਉਂਦੇ?
ਮੈਂ ਪਰ ਆਪਾਂ ਮੈਨੂੰ ਕਹਿੰਦੇ ਆਨਲਾਈਨ ਕਰਦੇ, ਮੈਂ ਕਿਹਾ ਨਹੀਂ, ਆਨਲਾਈਨ ਪੇਮੈਂਟ ਨਹੀਂ ਹੋਣੀ ਆਪਣੇ ਕੋਲ।
ਅੱਛਾ, ਉਹਦਾ ਨਹੀਂ ਹਿਸਾਬ ਹੈਗਾ ਆਪਣੇ ਕੋਲ।
ਹਾਂਜੀ ਹਾਂਜੀ, ਆਪਾਂ ਨੂੰ ਹਿਸਾਬ ਕਿਤਾਬ ਨਹੀਂ ਜਦੋਂ ਬਾਬਾ ਜੀ, ਫਿਰ ਤੁਹਾਨੂੰ ਪਤਾ ਫਿਰ।
ਠੀਕ ਹੈ। ਤੇ ਉਹ ਫਿਰ ਘਰੇ ਆ ਕੇ ਲੈ ਗਏ ਆ?
ਹਾਂਜੀ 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 ਹਾਂਜੀ।
ਠੀਕ ਹੈ। ਤੇ ਉਹ ਚਲ ਗਈ, ਤੁਹਾਨੂੰ ਇੱਕ ਫਿਰ ਪਹਿਲਾਂ ਝੋਟੀ ਲੈਣ ਤੀ।
ਆਹ ਪਹਿਲਣ ਝੋਟੀ ਹੈ ਬਾਬਾ ਜੀ।
ਚਲੋ ਨਾਮ ਦੱਸ ਦਿਓ ਕਰੀਏ ਆਪਣਾ।
ਨਾਮ ਮੇਰਾ ਬਲਵਿੰਦਰ ਹੈ ਜੀ।
ਹਾਂਜੀ।
ਹਾਂਜੀ।
ਤੇ ਐਡਰੈਸ?
ਐਡਰੈਸ ਪਿੰਡ ਬਾਲਜ ਤੇ ਜ਼ਿਲ੍ਹਾ ਅੰਮ੍ਰਿਤਸਰ ਆ, ਤਹਿਸੀਲ ਵੀ ਅੰਮ੍ਰਿਤਸਰ।
ਹਾਂਜੀ। ਤੇ ਇੱਧਰ ਸੋਹੀਆਂ ਕਲਾਂ ਵੀ ਲੱਗ ਗਿਆ ਆਪਾਂ ਨੂੰ ਤੇ ਅੰਮ੍ਰਿਤਸਰ ਸ਼ਹਿਰ ਵੀ ਲੱਗ ਗਿਆ।
ਹਾਂਜੀ, ਸੋਹੀਆਂ ਕਲਾਂ। ਇਹ ਜਿਹੜਾ ਆਪਣਾ ਅੰਮ੍ਰਿਤਸਰ ਤੋਂ ਰੋਡ ਜਾਂਦਾ ਜੇ ਡੇਰੇ ਨੂੰ ਉੱਤੇ ਜੇ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਫਤਿਹਗੜ੍ਹ ਚੂੜੀਆਂ ਵਾਲੇ ਰੋਡ ਤੇ ਹਨਾ। ਠੀਕ ਹੈ। ਤੇ ਫੋਨ ਨੰਬਰ?
86 2034 02।
ਠੀਕ ਆ।
ਹਾਂਜੀ।
ਤੇ ਪਹਿਲਣ ਝੋਟੀ ਅੱਜ ਫਿਰ?
ਪਹਿਲਣ ਝੋਟੀ ਬਾਬਾ ਜੀ, ਚਾਰ ਦੰਦ।
ਉਦਣ ਵੀ ਪਹਿਲਣ ਝੋਟੀ ਸੀ ਹਨਾ।
ਹਾਂਜੀ
ਉਦਣ ਨੀਲੀ ਦੀ ਸੀ ਤੇ ਅੱਜ ਲੋਹੀ ਝੋਟੀ ਤੁਹਾਨੂੰ ਦਿਖਾਉਣੀ ਹੈ।
ਹਾਂਜੀ, ਝੋਟੀ ਵੀ ਬਾਬਾ ਜੀ ਥੱਲੇ ਕਮਾਲ ਹੀ ਤਿਆਰ ਹੋਈ ਹੈ।
ਠੀਕ ਆ।
ਹਾਂਜੀ
ਬਾਕੀ ਚਲੋ ਪਹਿਲਣ ਦੇ ਹਿਸਾਬ ਨਾਲ ਕੱਦ ਕਾਠ ਵੀ ਠੀਕ ਆ, ਜੇ ਦਿਨ ਇਹਨੇ ਲੈ ਜਾਣੇ ਆ ਤੇ ਪਰ ਫਿਰ ਵੀ ਥੱਲਿਓਂ ਚੰਗੀ ਬਣ ਗਈ ਹੈ।
ਹਾਂਜੀ।
ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਬਣੇ। ਤੋੜ ਕੇ ਤੁਹਾਨੂੰ ਦਿਖਾ ਦਿੰਦੇ ਚੰਗੀ ਤਰ੍ਹਾਂ।
ਖੋਲ
ਥੋੜਾ ਡਰਦੀ ਡਰਦੀ ਜੀ ਆ ਸਾਡੇ ਕੋਲੋਂ। ਤੋੜ ਕੇ ਤੁਹਾਨੂੰ ਦਿਖਾ ਦਈਏ ਇੱਕ ਵਾਰੀ।
ਉਹਨੂੰ ਲਈ ਪਈ ਹੈ।
ਜੀ ਹੁਣ ਇਸ ਤਰ੍ਹਾਂ ਹੀ ਕਿਤੇ ਇੱਕ ਜਾਂ ਦੋ ਹੀ ਲਿਆਉਣੀਆਂ ਹੁੰਦੀਆਂ ਵਾ ਤੇ ਇਸ ਤਰ੍ਹਾਂ ਫਿਰ ਇੱਕ ਦੀ ਵੇਚ ਲੈਂਦੇ ਲਿਆ ਕੇ। ਆਹ ਦੇਖ ਸਕਦੇ, ਚੰਗੀ ਭਰਨ ਦੀ ਥੱਲਿਓ। ਤੇ ਬਾਕੀ ਸੂਣ ਤੱਕ ਅਜੇ ਤਿਆਰ ਹੋ ਜਾਣੀ ਆ, ਹੋਰ ਅਜੇ ਗੱਭਣ ਆ, ਅਜੇ ਹਵਾਨਾ ਪੂਰਾ ਭਰੂਗੀ। ਇੱਕ ਵਾਰੀ ਤੋੜ ਦੋ ਉਧਰ ਨੂੰ, ਸਿੱਧੀ ਤੋੜ ਦੋ ਥੋੜੀ।
ਡਰਦੀ ਥੋੜਾ ਕੈਮਰੇ ਤੋਂ।
ਠੀਕ ਆ। ਆ ਜਾਓ ਲੈ।
ਇਹ ਕਿਸਮ ਬਾਬਾ ਜੀ ਵੇਖੋ ਗੱਲ ਕਰ।
ਛੋਟਾ ਸਿੰਗ ਆ ਬਿਲਕੁਲ ਤੇ ਮੂੰਹੋਂ ਜਿਹੜੀ ਚਾਰ ਦੰਦ ਦੱਸਦੇ ਆ। ਪਹਿਲਾਂ ਦੇ ਹਿਸਾਬ ਨਾਲ ਚਲੋ ਕੱਦ ਕਾਠ ਵੀ ਠੀਕ ਆ ਤੇ ਥੱਲਿਓਂ ਵੀ ਚੰਗੀ ਭਰਨ ਦੀ। ਤੇ ਕਿੰਨਾ ਕੁ ਵੀਰ ਜੀ ਦੁੱਧ ਦੇ ਚਵਾਈ ਜਾਊਗੀ?
ਦੁੱਧ ਵੀਰ ਜੀ 12-13 ਲੀਟਰ ਤੋਂ ਘੱਟ ਕੀ ਚਵਾਊਗੀ, ਜਿਹੜੇ ਹਿਸਾਬ ਨਾਲ ਥੱਲੇ ਤੁਹਾਡੇ ਹਿਸਾਬ ਨਾਲ ਲੇਵਾ ਵਾ, ਤੁਸੀਂ ਵੀ ਸਿਆਣੇ ਜੀ।
ਅੱਛਾ, 12 ਕੁ ਲੀਟਰ ਦੇ ਕਰੀਬ ਜਿਹੜਾ ਪਹਿਲੇ ਸੂਏ ਜਿਹੜਾ ਚਵਾਈ ਜਾਊਗੀ।
ਹਾਂਜੀ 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 ਹਾਂਜੀ
ਬਾਕੀ ਇਹ ਆ ਵੀ ਚਲੋ ਸੋਹਣੀ ਝੋਟੀ ਤਿਆਰ ਹੁੰਦੀ ਆ, ਬਿਲਕੁਲ ਛੋਟਾ ਸਿੰਗ ਆ ਤੇ ਥਣ ਵੀ ਚੰਗੇ ਗੈਪ ਤੇ ਆ, ਜਿਹੜਾ ਦੂਰ ਦੂਰ ਜਿਹੜਾ ਥਣ ਆ ਤੇ ਚਲੋ ਸਾਂਭੀ ਸੁੰਭੀ ਵੀ ਠੀਕ ਆ।
ਤੇ ਕਿੰਨਾ ਕੁ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਤੇ ਬਾਬਾ ਜੀ ਲੋਕ ਤੇ ਬਥੇਰਾ ਕਰੀ ਜਾਂਦੇ ਆ, ਕੋਈ 85 ਕਰੀ ਜਾਂਦਾ ਵਾ, ਕੋਈ 90 ਕਰੀ ਜਾਂਦਾ ਵਾ।
ਹਾਂਜੀ।
ਆਪਾਂ ਉਹ ਨਹੀਂ ਲੈਣ ਦੇਣ ਵਾਲੀ ਗੱਲ ਕਰਨੀ ਆ। 80,000 ਰੁਪਇਆ ਮੁੱਲ ਆ ਤੇ ਬਾਕੀ ਉਹ ਚੋਂ ਮਾਨ ਤਾਨ ਕਰ ਦਾਂਗੇ 1000 2000।
ਅੱਛਾ, ਕਿੰਨਾ ਕਰ ਦੋਗੇ?
4000 ਬੱਬੀ ਕਰ ਦਾਂਗੇ।
4000?
ਹਾਂਜੀ,
ਇੱਕੋ ਗੱਲ ਕਰ ਦਈਏ, ਜਿੱਥੇ ਵਿਕਣੀ ਆ, ਐਵੇਂ ਬਾਰ-ਬਾਰ ਕੀ।
ਕਰ ਦਿਓ ਜੀ, ਤੁਸੀਂ ਮੁਕਾ ਦਿਓ। ਹਾਂਜੀ, ਤੁਸੀਂ ਮੁਕਾ ਦਿਓ ਬਾਬਾ ਜੀ, ਕੋਈ ਨਹੀਂ।
70 ਦੀ ਦੇ ਦਈਏ, ਉਹ ਚੋਂ ਵੀ ਛੋਟ।
ਠੀਕ ਹੈ ਜੀ। ਚਲੋ ਬਾਬਾ ਜੀ, 1000 ਹੋਰ ਛੋਟ ਕਰ ਦਾਂਗੇ।
ਅੱਛਾ, 1000 ਹੋਰ ਛੋਟ।
ਹਾਂਜੀ, ਇੱਕ ਘੱਟ 70 ਦੀ ਹੋ ਗਈ।
ਅੱਛਾ, ਇੱਕ ਘੱਟ 70 ਦੀ।
ਹਾਂਜੀ, ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਕਰਾਂਗੇ ਮਾਨਤਾਨ ਫਿਰ ਵੀ।
ਚਲੋ ਬਾਕੀ ਮੌਕੇ ਤੇ ਹੋਰ। ਠੀਕ ਆ। ਉਹ ਕਿਉਂਕਿ ਐਵੇਂ ਜ਼ਿਆਦਾ ਮੰਗਣ ਦਾ ਕੋਈ ਫਾਇਦਾ ਨਹੀਂ ਆ।
ਹਾਂਜੀ, ਨਹੀਂ ਨਹੀਂ ਬਾਬਾ ਜੀ, ਚੱਕਰ ਤੁਸਾਂ ਕੀ ਇੱਕ ਹੀ ਲਿਆਣ ਕੇ ਵੇਚਣਾ ਵਾ, ਐਵੇਂ ਬੰਨ ਛੱਡਾਂਗੇ, ਫਾਇਦਾ ਨਹੀਂ ਕੋਈ।
ਹਾਂਜੀ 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 ਹਾਂਜੀ
ਕੋਈ ਵੀਰ ਭਰਾ ਖੜੂਗਾ, ਹੋਰ ਗਾੜੀ ਲਿਆਉਣ ਵਾਲੇ ਬਣਾਂਗੇ।
ਹਾਂਜੀ। ਆਹੋ, ਕੋਈ ਫੋਨ ਲਾ ਕੇ ਪੁੱਛੇ ਨਾ।
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਬਾਕੀ ਮਾਨਤਾਨ ਕਰਾਂਗੇ ਜਿੰਨਾ ਵੀ ਹੋਊ।
ਅੱਛਾ, ਮਾਨ ਤਾਨ ਮੌਕੇ ਤੇ ਕਰ ਦੋਗੇ।
ਹਾਂਜੀ ਹਾਂਜੀ ਬਾਬਾ ਜੀ।
ਠੀਕ ਹੈ। ਤੇ ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੇ ਥਣ ਪਾਸ ਕਰਕੇ ਚੰਗੀ ਤਰ੍ਹਾਂ ਵੇਖ ਚਾਖ ਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਖੜੇ ਜੀ।